السلام علیکم۔ امید کرنی آں تسیں سارے خیریت ਨਾਲ ਹੋਵੋਗੇ۔ پنجاب یونیورسٹی دی اک ਸ਼ੇਰਨੀ ਧੀ ਦੀ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਹੜੀ ਪੁਲਿਸ ਅਫਸਰ ਨੂੰ ਕਹਿਣ ਡਈ ਹੈ, "ਮੇਰਾ ਹੱਥ ਛੱਡ ਦੇ, ਨਹੀਂ ਤੇ ਤੇਰਾ ਹਿਸਾਬ ਹੋਊਗਾ।" ਪੁਲਿਸ ਅਫਸਰ ਨੇ ਉਸ ਧੀ ਦਾ ਹੱਥ ਕਿਉਂ ਫੜਿਆ ਔਰ ਉਸ ਧੀ ਨੇ ਫਿਰ ਏਡੀ ਵੱਡੀ ਧਮਕੀ ਕਿਉਂ ਲਾਈ, ਇਸ ਦੇ ਬਾਰੇ ਅਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਸੋਸ਼ਲ ਮੀਡੀਆ ਤੇ ਪੰਜਾਬ ਯੂਨੀਵਰਸਿਟੀ ਦੀ ਸ਼ੇਰਨੀ ਧੀ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਜੋ ਪੁਲਿਸ ਅਫਸਰ ਨੂੰ ਕਹਿ ਰਹੀ ਹੈ ਕਿ ਆਪਣਾ ਹਿਸਾਬ ਲਾ ਲਈਂ।
ਤੇ ਮੈਂ ਕਿਹਾ ਵੀ ਉਹ ਛੋਟੇ ਜਿਹੇ ਦਰਵਾਜ਼ੇ ਤੋਂ ਵੀ ਮੈਂ ਅੰਦਰ ਲੰਘ ਜਾਣਾ, ਵੀ ਮੈਂ ਤੇ ਆਪਣਾ ਹੋਸਟਲ ਜਾਣਾ ਹੈ। ਜਦੋਂ ਇਹ ਗੇਟ ਨਹੀਂ ਸੀ ਖੋਲ੍ਹਣ ਦਿੰਦੇ ਵੀ ਹੋਰ ਤਾਂ ਇਹੀ ਹੋਣਾ ਸੀ ਵੀ ਨਹੀਂ ਕੰਧਾਂ ਟੱਪ ਕੇ ਚੱਲ ਜਾਣਾ ਸੀ। ਵੀ ਮੇਰੇ ਕੋਲ ਮੇਰਾ ID card proof ਹੈ ਯੂਨੀਵਰਸਿਟੀ ਦਾ, ਮੈਂ ਯੂਨੀਵਰਸਿਟੀ ਦੀ ਵਿਦਿਆਰਥਣ ਹਾਂ, ਵੀ ਤੁਸੀਂ ਮੈਨੂੰ ਅੰਦਰ ਜਾਣ ਦਿਓ। ਉਸ ਤੋਂ ਬਾਵਜੂਦ ਵੀ ਇਹ ਮੈਨੂੰ ਅੰਦਰ ਨਹੀਂ ਸੀ ਆਉਣ ਦਿੰਦੇ। ਗੱਲ ਤਾਂ ਪ੍ਰਸ਼ਾਸਨ ਸਾਡੇ ਨਾਲ ਹੈ ਹੀ ਨਹੀਂ ਸ਼ੁਰੂ ਤੋਂ, ਸ਼ੁਰੂ ਤੋਂ ਹੀ ਨਹੀਂ ਹੈ ਪ੍ਰਸ਼ਾਸਨ। ਪ੍ਰਸ਼ਾਸਨ ਨੂੰ ਪਿੱਛੋਂ ਪੈਸਾ ਮਿਲ ਰਿਹਾ, ਉਹ ਪੈਸਾ ਖਾ ਰਹੇ ਨੇ। ਉਹਨਾਂ ਨੂੰ ਆਪਣਾ ਢਿੱਡ ਹੈ, ਉਹ ਭਰੀ ਜਾਂਦੇ, ਉਹਨਾਂ ਨੂੰ ਪੈਸੇ ਮਿਲੀ ਜਾਂਦੇ, ਜਿੱਦਾਂ ਉਹਨਾਂ ਨੂੰ ਆਰਡਰ ਮਿਲਦੇ ਉੱਦਾਂ ਕਰੀ ਜਾਂਦੇ, ਚਾਹੇ ਭਾਵੇਂ ਮੂਹਰੇ ਬੰਦਾ ਹੀ ਮਰ ਜਾਵੇ। ਆਪਣੀ ਹੈ ਯੂਨੀਵਰਸਿਟੀ, ਯੂਨੀਵਰਸਿਟੀ ਸਾਡੇ ਪੁਰਖਿਆਂ ਦੀ ਹੈ, ਸਾਡੀ ਯੂਨੀਵਰਸਿਟੀ ਹੈ, ਯੂਨੀਵਰਸਿਟੀ ਸਾਡੇ ਬਜ਼ੁਰਗਾਂ ਨੇ ਬਣਾਈ, ਇਹਨਾਂ ਦਾ ਕੋਈ ਹੱਕ ਹੀ ਨਹੀਂ ਸਾਡੀ ਯੂਨੀਵਰਸਿਟੀ ਤੇ।
ਹੁਣ ਜੇ ਸੈਂਟਰ ਯੂਨੀਵਰਸਿਟੀ ਖੋਹੰਦੀ ਹੈ, ਉਹਨਾਂ ਨੂੰ ਵੀ ਕੀ ਜਵਾਬ ਦਵੋਗੇ ਫਿਰ?
ਇਹੀ ਜਵਾਬ ਹੋਊਗਾ ਵੀ ਤੁਸੀਂ ਸਾਡੇ ਹੱਕ ਨਾ ਦੱਬੋ, ਵੀ ਨਹੀਂ ਸਾਨੂੰ ਆਪਣੇ ਹੱਕ ਖੋਹਣੇ ਆਉਂਦੇ ਆ, ਅਸੀਂ ਸ਼ੁਰੂ ਤੋਂ ਖੋਹੰਦੇ ਆਏ ਹਾਂ।
ਸੋਸ਼ਲ ਮੀਡੀਆ ਤੇ ਪੰਜਾਬ ਯੂਨੀਵਰਸਿਟੀ ਦੀ ਸ਼ੇਰਨੀ ਧੀ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਜੋ ਪੁਲਿਸ ਅਫਸਰ ਨੂੰ ਕਹਿ ਰਹੀ ਹੈ ਕਿ ਆਪਣਾ ਹਿਸਾਬ ਲਾ ਲਈਂ ਜੇ ਮੈਨੂੰ ਕੁਝ ਹੋਇਆ। ਇਸ ਵਕਤ ਸਾਡੇ ਨਾਲ ਉਹ ਸ਼ੇਰਨੀ ਧੀ ਮੌਜੂਦ ਹੈ। ਸਭ ਤੋਂ ਪਹਿਲਾਂ ਤੁਹਾਨੂੰ ਇਹ ਗੱਲ ਦੱਸ ਦਈਏ ਕਿ ਬਹੁਤ ਤੁਸੀਂ ਸੋਸ਼ਲ ਮੀਡੀਆ ਤੇ ਟ੍ਰੈਂਡ ਹੋ ਰਹੇ ਹੋ।
ਹਾਂਜੀ, ਇਹ ਵੀਡੀਓ ਕਾਫੀ ਟ੍ਰੈਂਡ ਤੇ ਉੱਤੇ ਚੱਲ ਰਹੀ। ਹਾਂਜੀ, ਕਾਫੀ ਪੇਜਾਂ ਵਾਲਿਆਂ ਨੇ ਪਾਈ ਹੋਈ ਵੀਡੀਓ।
ਕੀ ਹੋਇਆ ਕੀ ਸੀ, ਇਹ ਤਾਂ ਪੂਰਾ ਬਰੀਫ ਕਰੋ ਤਾਂ।
ਮੈਂ ਘਰ ਤੋਂ ਆ ਰਹੀ ਸੀ ਸਵੇਰੇ ਸਾਝਰੇ ਵੀ ਮੈਂ ਧਰਨੇ ਤੇ ਜਾਣਾ ਏ। ਤੇ ਜਦੋਂ ਮੈਂ ਗੇਟ ਨੰਬਰ 2 ਤੇ ਪਹੁੰਚੀ ਤੇ ਉੱਥੇ ਪਹਿਲਾਂ ਇਹਨਾਂ ਨੇ ਕਿਹਾ ਕਿ ਤੁਸੀਂ ਆਪਣਾ I card check ਕਰਵਾਓ ਵੀ ਫਿਰ ਤੁਹਾਨੂੰ ਐਂਟਰੀ ਮਿਲ ਜੂਗੀ। ਤੇ ਮੈਂ ਇਹਨਾਂ ਨੂੰ ਆਪਣਾ I card ਕੱਢ ਕੇ ਦਿਖਾਇਆ ਤੇ ਇਹਨਾਂ ਨੇ ਚੈੱਕ ਵੀ ਕੀਤਾ। ਕਾਫੀ ਵਾਰੀ ਇਹਨਾਂ ਨੇ 20-25 ਵਾਰੀ ਕਿਹਾ ਹੋਣਾ ਵੀ ਤੁਸੀਂ ਆਪਣਾ I card ਦਿਖਾ ਦਿਓ, ID card proof ਦਿਖਾ ਦਿਓ ਵੀ ਤੁਹਾਨੂੰ ਫਿਰ ਐਂਟਰੀ ਮਿਲ ਜੂਗੀ। ਮੈਂ ਇਹਨਾਂ ਨੂੰ ਕਾਫੀ ਵਾਰੀ ਆਪਣਾ I card ਦਿਖਾਇਆ। ਇਹ ਕਹਿ ਰਹੇ ਸੀ ਕਿ ਕੋਈ ਨਾ ਵੀ ਥੋੜ੍ਹਾ ਟਾਈਮ ਤੁਸੀਂ ਸਾਈਡ ਤੇ ਵੇਟ ਕਰ ਲਓ ਵੀ ਤੁਹਾਨੂੰ ਐਂਟਰੀ ਮਿਲ ਜੂਗੀ। ਤੇ ਜਦੋਂ ਜਿਹੜੇ ਅੰਦਰ ਵਾਲੇ ਸੀ ਉਹ ਬਾਹਰ ਆ ਰਹੇ ਸੀ, ਪਰ ਬਾਹਰ ਵਾਲਿਆਂ ਨੂੰ ਇਹ ਅੰਦਰ ਨਹੀਂ ਸੀ ਜਾਣ ਦਿੰਦੇ। ਤੇ ਮੈਂ ਕਿਹਾ ਵੀ ਉਹ ਛੋਟੇ ਜਿਹੇ ਦਰਵਾਜ਼ੇ ਤੋਂ ਵੀ ਮੈਂ ਅੰਦਰ ਲੰਘ ਜਾਣਾ, ਵੀ ਮੈਂ ਤੇ ਆਪਣਾ ਹੋਸਟਲ ਜਾਣਾ ਹੈ, ਹੋਸਟਲ ਜਾ ਕੇ ਵੀ ਮੈਂ ਆਪਣਾ ਧਰਨੇ ਤੇ ਜਾਣਾ। ਜਦੋਂ ਇਹ ਗੇਟ ਨਹੀਂ ਸੀ ਖੋਲ੍ਹਣ ਦਿੰਦੇ ਵੀ ਹੋਰ ਤਾਂ ਇਹੀ ਹੋਣਾ ਸੀ ਵੀ ਨਹੀਂ ਕੰਧਾਂ ਟੱਪ ਕੇ ਚੱਲ ਜਾਣਾ ਸੀ।
ਫਿਰ ਜਦੋਂ ਉਹਨਾਂ ਨੇ ਰੋਕਿਆ, ਇੱਕੋ ਦਮ ਪਾਰਾ ਚੜ੍ਹ ਗਿਆ ਤੁਹਾਡਾ?
ਪਾਰਾ ਤਾਂ ਚੜ੍ਹਿਆ ਜਦੋਂ ਇਹ ਮਤਲਬ ਧੱਕੇ ਤੇ ਆ ਗਏ, ਮਤਲਬ ਖਿੱਚਣ ਲੱਗ ਗਏ ਮੈਨੂੰ ਥੋੜ੍ਹਾ। ਮੈਨੂੰ ਗੁੱਸਾ ਉਦੋਂ ਆਇਆ ਸੀ ਵੀ ਤੁਸੀਂ ਮੇਰੀ ਬਾਂਹ ਛੱਡ ਦਿਓ ਵੀ ਨਹੀਂ ਆਪਣਾ ਹਿਸਾਬ ਲਾ ਲਿਓ।
ਉਹ ਗੁੱਸੇ ਦੇ ਵਿੱਚ ਕਈ ਵਾਰੀ ਇਹ ਹੁੰਦਾ ਕਿ ਬਹੁਤ ਨਿਕਲ ਜਾਂਦੀ ਹੈ ਗੱਲ ਮੂੰਹੋਂ। ਤਾਂ ਜਦੋਂ ਤੁਸੀਂ ਹੁਣ ਇਹ ਵੀਡੀਓ ਦੇਖ ਰਹੇ ਹੋ, ਅਹਿਸਾਸ ਹੋ ਰਿਹਾ ਕਿ ਯਾਰ ਮੈਂ ਬਹੁਤ ਗੁੱਸੇ 'ਚ ਸੀ?
ਨਹੀਂ, ਗੁੱਸੇ 'ਚ ਤਾਂ ਨਹੀਂ ਸੀ, ਉਹ ਨੋਰਮਲ ਹੀ ਸੀ, ਮਤਲਬ ਜੋ ਵੀ ਸੀ। ਤੇ ਇਹਨਾਂ ਨੇ ਮੈਨੂੰ ਖਿੱਚਿਆ ਤਾਂ ਮਤਲਬ ਇੰਨਾ ਕੁ ਤਾਂ ਵੀ ਮੂੰਹ 'ਚੋਂ ਨਿਕਲ ਹੀ ਜਾਂਦਾ ਵੀ ਹੈ ਨਾ ਵੀ ਤੂੰ ਨਹੀਂ ਆਪਣਾ ਹਿਸਾਬ ਲਾ ਲਈਂ, ਕਿਉਂਕਿ ਇਹ ਕਿਉਂ ਖਿੱਚ ਰਹੇ ਸੀ ਮੈਨੂੰ, ਇਹਨਾਂ ਕੋਲ ਕੋਈ ਪ੍ਰੂਫ ਹੀ, ਮਤਲਬ ਕੁਛ ਨਹੀਂ ਸੀ। ਇਹ ਕਹਿ ਰਹੇ ਕਿ ਹਾਂ ਵੀ ਅਸੀਂ ਇਸ ਗੱਲ ਤੇ ਤੁਹਾਨੂੰ ਰੋਕ ਰਹੇ ਹਾਂ, ਵੀ ਸਾਡਾ ਇਹ ਰੀਜ਼ਨ ਹੈ ਵੀ ਅਸੀਂ ਇਸ ਕਰਕੇ ਰੋਕ ਰਹੇ ਹਾਂ। ਜਦੋਂ ਮੈਂ ਇਹਨਾਂ ਨੂੰ ਆਪਣਾ ID card proof ਦੱਸਤਾ ਵੀ ਹਾਂ ਵੀ ਆਹ ਮੇਰਾ I card ਹੈ, ਵੀ ਤੁਸੀਂ ਆਹ ਦੇਖੋ ਵੀ ਮੇਰੇ ਕੋਲ ਮੇਰਾ ID card proof ਹੈ ਯੂਨੀਵਰਸਿਟੀ ਦਾ, ਮੈਂ ਯੂਨੀਵਰਸਿਟੀ ਦੀ ਵਿਦਿਆਰਥਣ ਹਾਂ, ਵੀ ਤੁਸੀਂ ਮੈਨੂੰ ਅੰਦਰ ਜਾਣ ਦਿਓ। ਉਸ ਤੋਂ ਬਾਵਜੂਦ ਵੀ ਇਹ ਮੈਨੂੰ ਅੰਦਰ ਨਹੀਂ ਸੀ ਆਉਣ ਦਿੰਦੇ।
ਤੁਸੀਂ ਸ੍ਰੀ ਅਨੰਦਪੁਰ ਸਾਹਿਬ ਤੋਂ ਆਏ, ਤੁਹਾਨੂੰ ਪਤਾ ਸੀ ਅੱਜ ਛੁੱਟੀ ਹੈ, ਪਰ ਫਿਰ ਵੀ ਤੁਸੀਂ ਆਏ, ਇਹ ਸੋਚ ਕੇ ਆਏ ਸੀ ਕਿ ਧਰਨੇ ਤੇ ਜਾਣਾ?
ਹਾਂਜੀ, ਮੈਂ ਘਰ ਤੋਂ ਹੀ ਸੋਚ ਕੇ ਆਈ ਸੀ ਵੀ ਮੈਂ ਧਰਨੇ ਤੇ ਜਾਣਾ, ਵੀ 2 ਦਿਨ ਦੀ ਛੁੱਟੀ, ਨਹੀਂ ਤਾਂ ਕਈਆਂ ਨੂੰ ਐਂ ਹੁੰਦਾ ਕਿ ਹਾਂ ਵੀ 2 ਦਿਨ ਅਸੀਂ ਘਰੇ ਰਹਿ ਲਏ, ਵੀ 2 ਦਿਨ ਹੋਰ ਰਹਿ ਲਈਏ, ਵੀ ਦੋ ਛੁੱਟੀਆਂ ਹੋ ਗਈਆਂ। ਪਰ ਮੇਰੇ ਦਿਮਾਗ ਦੇ ਵਿੱਚ ਐਵੇਂ ਦਾ ਕੋਈ ਖਿਆਲ ਨਹੀਂ ਆਇਆ ਕਿ ਵੀ 2 ਦਿਨ ਹੋਰ ਘਰੇ ਰਹਿ ਲਵਾਂ। ਮੈਨੂੰ ਐਂ ਸੀ ਕਿ ਵੀ ਹਾਂ ਵੀ ਮੈਂ ਧਰਨੇ ਤੇ ਜਾਵਾਂ, ਵੀ ਉੱਥੇ ਆਪਾਂ ਪ੍ਰੋਟੈਸਟ ਕਰੀਏ, ਵੀ ਆਪਣੇ ਹੱਕ ਲਈ ਉੱਥੇ ਬੈਠੀਏ, ਅੜੀਏ।
ਹੁਣ ਜੇ ਸੈਂਟਰ ਯੂਨੀਵਰਸਿਟੀ ਖੋਹੰਦੀ ਹੈ, ਉਹਨਾਂ ਨੂੰ ਵੀ ਕੀ ਜਵਾਬ ਦਵੋਗੇ ਫਿਰ? ਆਹੀ ਜਵਾਬ ਹੋਊਗਾ?
ਇਹੀ ਜਵਾਬ ਹੋਊਗਾ ਵੀ ਤੁਸੀਂ ਸਾਡੇ ਹੱਕ ਨਾ ਦੱਬੋ, ਵੀ ਨਹੀਂ ਸਾਨੂੰ ਆਪਣੇ ਹੱਕ ਖੋਹਣੇ ਆਉਂਦੇ ਆ, ਅਸੀਂ ਸ਼ੁਰੂ ਤੋਂ ਖੋਹੰਦੇ ਆਏ ਹਾਂ।
ਨਹੀਂ ਤਾਂ ਫਿਰ ਆਪਣਾ
ਹਿਸਾਬ ਲਾ ਲਿਓ।
ਅੱਛਾ, ਇੱਕ ਗੱਲ ਦੇਖੋ, ਜਦੋਂ ਵਿਰੋਧ ਪ੍ਰਦਰਸ਼ਨ ਹੁੰਦਾ ਹੈ, ਪ੍ਰਸ਼ਾਸਨ ਖੁਦ ਕਹਿੰਦਾ ਕਿ ਅਸੀਂ ਤੁਹਾਡੇ ਨਾਲ ਹਾਂ, ਪਰ ਜਦੋਂ ਤੁਹਾਡੇ ਕੋਲ ID card ਵੀ ਹੈਗਾ, ਫਿਰ ਵੀ ਤੁਹਾਨੂੰ ਅੰਦਰ ਨਹੀਂ ਜਾਣ
ਪਹਿਲੀ ਗੱਲ ਤਾਂ ਪ੍ਰਸ਼ਾਸਨ ਸਾਡੇ ਨਾਲ ਹੈ ਹੀ ਨਹੀਂ ਸ਼ੁਰੂ ਤੋਂ, ਸ਼ੁਰੂ ਤੋਂ ਹੀ ਨਹੀਂ ਹੈ ਪ੍ਰਸ਼ਾਸਨ। ਪ੍ਰਸ਼ਾਸਨ ਨੂੰ ਪਿੱਛੋਂ ਪੈਸਾ ਮਿਲ ਰਿਹਾ, ਉਹ ਪੈਸਾ ਖਾ ਰਹੇ ਨੇ। ਉਹਨਾਂ ਨੂੰ ਆਪਣਾ ਢਿੱਡ ਹੈ, ਉਹ ਭਰੀ ਜਾਂਦੇ, ਉਹਨਾਂ ਨੂੰ ਪੈਸੇ ਮਿਲੀ ਜਾਂਦੇ, ਜਿੱਦਾਂ ਉਹਨਾਂ ਨੂੰ ਆਰਡਰ ਮਿਲਦੇ ਉੱਦਾਂ ਕਰੀ ਜਾਂਦੇ, ਚਾਹੇ ਭਾਵੇਂ ਮੂਹਰੇ ਬੰਦਾ ਹੀ ਮਰ ਜਾਵੇ। ਉਹਨਾਂ ਨੂੰ ਕੀ, ਉਹਨਾਂ ਨੇ ਚੱਕ ਉੱਥੇ ਸਿੱਟ ਦੇਣਾ। ਉਹਨਾਂ ਦਾ ਕਿਹੜਾ ਕੋਈ ਇੱਥੇ ਪ੍ਰੂਫ ਰਹਿਣਾ ਵੀ ਹਾਂ ਇਹ ਸਾਡੇ ਵੱਲੋਂ ਮਰਿਆ ਜਾਂ ਕੁਛ ਵੀ ਹੈ। ਉਹਨਾਂ ਨੇ ਆਪਣੇ ਸਾਰੇ ਉੱਥੋਂ ਮਤਲਬ ਪ੍ਰੂਫ ਮਿਟਾ ਦੇਣੇ ਕਿ ਹਾਂ ਇਹ ਸਾਡੇ ਹੱਥੋਂ ਕੋਈ ਵੀ ਮਤਲਬ ਕਾਰਨਾਮਾ ਹੋਇਆ ਜਾਂ ਕੁਛ ਵੀ।
ਯੂਨੀਵਰਸਿਟੀ ਖੋਹ ਲੈਣਗੇ ਸਾਡੇ ਹੱਥੋਂ?
ਕਦੇ ਵੀ ਨਹੀਂ ਹੋ ਸਕਦਾ। ਐਵੇਂ ਕਿਵੇਂ ਖੋਹ ਲੂੰਗੇ ਇਹ? ਆਪਣੀ ਹੈ ਯੂਨੀਵਰਸਿਟੀ, ਯੂਨੀਵਰਸਿਟੀ ਸਾਡੇ ਪੁਰਖਿਆਂ ਦੀ ਹੈ, ਸਾਡੀ ਯੂਨੀਵਰਸਿਟੀ ਹੈ, ਯੂਨੀਵਰਸਿਟੀ ਸਾਡੇ ਬਜ਼ੁਰਗਾਂ ਨੇ ਬਣਾਈ। ਇਹਨਾਂ ਦਾ ਕੋਈ ਹੱਕ ਹੀ ਨਹੀਂ ਸਾਡੀ ਯੂਨੀਵਰਸਿਟੀ ਤੇ ਵੀ ਇਹ ਆਪਣਾ ਹੱਕ ਅਜਮਾ ਲੂੰਗੇ ਸਾਡੀ ਯੂਨੀਵਰਸਿਟੀ।
ਜੇ ਕੱਲ੍ਹ ਨੂੰ ਫੇਰ ਅਜਿਹੇ ਹਥਕੰਡੇ ਅਪਣਾਏ ਜਾਂਦੇ ਆ, ਫੇਰ ਕੀ ਜਵਾਬ ਹੈ ਤੁਹਾਡਾ?
ਬਸ ਧਰਨਾ ਫਿਰ ਐਵੇਂ ਹੀ ਚੱਲਦਾ ਰਹੂਗਾ ਆਪਣੇ ਜੋਰਾਂ ਸ਼ੋਰਾਂ ਤੇ।
ਔਰ ਤੁਹਾਡਾ ਕੀ ਰਿਪਲਾਈ ਹੋਊਗਾ?
ਮੈਂ ਵੀ ਬਸ ਐਵੇਂ ਵੀਰਾਂ ਭੈਣਾਂ ਦੇ ਨਾਲ ਧਰਨੇ 'ਚ ਅੜੀ ਰਹੂੰਗੀ ਵੀ ਹਾਂ, ਸਾਡੀ ਯੂਨੀਵਰਸਿਟੀ ਸਾਡੀ ਹੈ ਤੇ ਸਾਡੀ ਹੀ ਰਹਿਣ ਦਿਓ।
ਨਹੀਂ ਤਾਂ ਫਿਰ?
ਆਪਣਾ ਹਿਸਾਬ ਲਾ ਲਿਓ।
ਅੱਛਾ, ਹੁਣ ਤੁਸੀਂ ਲਗਾਤਾਰ ਪਹੁੰਚ ਰਹੇ, ਵਿਦਿਆਰਥੀ ਵੀ ਪਹੁੰਚ ਰਹੇ ਨੇ।
ਹਾਂਜੀ।
ਕੀ ਲੱਗਦਾ ਹੈ ਕਿ ਝੁਕ ਜਾਵੇਗੀ ਦਿੱਲੀ?
ਝੁਕ ਜਾਊਂਗੀ ਇਹ। ਪਹਿਲਾਂ ਵੀ ਝੁਕੀ ਹੈ ਤੇ ਝੁਕਦੀ ਆਈ ਹੈ ਤੇ ਅੱਗੇ ਵੀ ਝੁਕਦੀ ਰਹੂੰਗੀ, ਜੇ ਐਵੇਂ ਪੁੱਠੇ ਸਿੱਧੇ ਜਿਹੇ ਕੰਮ ਕਰੂਗੀ, ਸਾਡੇ ਹੱਕ ਦੱਬੂਗੀ, ਸਾਡੀਆਂ ਚੀਜ਼ਾਂ ਖੋਹਣ ਦੀ ਕੋਸ਼ਿਸ਼ ਕਰੂਗੀ।
ਤੁਸੀਂ ਕਿਹੜੀ ਕਲਾਸ ਦੇ ਵਿਦਿਆਰਥਣ ਹੋ?
ਮੈਂ ਐਂਥਰੋਪੋਲੋਜੀ ਡਿਪਾਰਟਮੈਂਟ ਦੀ ਵਿਦਿਆਰਥਣ ਹਾਂ।
ਕਿੰਨਾ ਸਮਾਂ ਹੋ ਗਿਆ ਯੂਨੀਵਰਸਿਟੀ 'ਚ?
ਮੈਨੂੰ 1.5 ਸਾਲ ਹੋ ਗਿਆ ਯੂਨੀਵਰਸਿਟੀ ਰਹਿੰਦੀ ਨੂੰ।
ਇੱਕ ਲਗਾਅ, ਇੱਕ ਮੋਹ ਜਾਗਦਾ ਨਾ, ਜਿਵੇਂ ਆਪਣੇ ਮੁਹੱਲੇ 'ਚ ਅਸੀਂ ਤੁਰੇ ਫਿਰਦੇ ਹੁੰਦੇ ਹਾਂ, ਉੱਥੇ ਪਿਆਰ ਹੁੰਦਾ, ਇਹ ਯੂਨੀਵਰਸਿਟੀ ਉਸ ਤਰੀਕੇ ਦੀ ਹੈ?
ਇਹ ਯੂਨੀਵਰਸਿਟੀ ਇੱਕ ਘਰ ਹੈ, ਘਰ ਵਾਲਾ ਮਾਹੌਲ ਹੈ ਪੂਰਾ ਇੱਥੇ। ਮਤਲਬ ਸਾਨੂੰ ਪਾਲ ਰਹੀ ਹੈ ਇਹ ਇੱਕ ਤਰ੍ਹਾਂ ਵੀ ਹਾਂ ਅਸੀਂ ਇੱਥੇ ਰਹਿ ਰਹੇ, ਸਾਨੂੰ ਮਤਲਬ ਯੂਨੀਵਰਸਿਟੀ ਨੇ ਸਾਨੂੰ ਇੱਕ ਛੱਤ ਦਿੱਤੀ ਰਹਿਣ ਲਈ, ਇੱਕ ਤਰ੍ਹਾਂ ਘਰ ਹੀ ਬਣ ਜਾਂਦਾ।
ਬਿਲਕੁਲ ਸਹੀ ਗੱਲ।
ਹਾਂਜੀ।
ਧੰਨਵਾਦ ਗੱਲਬਾਤ ਕਰਨ ਦੇ ਲਈ ਔਰ ਤੁਹਾਨੂੰ ਮੁਬਾਰਕਾਂ ਵਾਂ। ਤੁਸੀਂ ਬਹੁਤ ਸੋਸ਼ਲ ਮੀਡੀਆ ਤੇ ਟ੍ਰੈਂਡ ਹੋ ਰਹੇ, ਕੁਝ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹੂੰਗੀ ਸਰਕਾਰ ਨੂੰ ਕਿ ਜੋ ਵੀ ਉਹਨਾਂ ਨੇ, ਮਤਲਬ ਜੋ ਵੀ ਉਹਨਾਂ ਦਾ ਹੈ ਵੀ ਉਹ ਇਵੇਂ ਨਾ ਕਰਨ ਵੀ ਸਾਨੂੰ ਹੋਰ ਇੱਥੇ ਧੱਕਾ ਮੁੱਕੀ ਕਰਨ ਦਾ ਵੀ ਉਹ ਕਰਨ ਵੀ ਹਾਂ ਵੀ ਅੜਨ। ਤੇ ਬਾਕੀ ਇਹੀ ਹੈ ਵੀ ਜੋ ਵੀ ਮਤਲਬ ਹੈ ਵੀ ਉਹ ਆਪਣੇ ਵਾਪਸ ਲੈ ਲੈਣ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਦੇ ਲਈ। ਤਾਂ ਸਾਡੇ ਨਾਲ ਉਹ ਧੀ, ਪੰਜਾਬ ਯੂਨੀਵਰਸਿਟੀ ਦੀ ਉਹ ਕੁੜੀ ਮੌਜੂਦ ਸੀ, ਜਿਸ ਨੇ ਅੱਜ ਸਵੇਰੇ ਯੂਨੀਵਰਸਿਟੀ ਅੰਦਰ ਦਾਖਲ ਹੋਣ ਵੇਲੇ ਵਿਰੋਧ ਵੀ ਕੀਤਾ ਕਿ ਸਾਨੂੰ ਅੰਦਰ ਜਾਣ ਦਿਓ। ਕੈਮਰਾਮੈਨ ਗੁਲਜ਼ਾਰ ਦੇ ਨਾਲ ਪ੍ਰਿੰਸ ਸੁਨੀਆਲ, ਚੰਡੀਗੜ੍ਹ।
ਪੰਜਾਬ ਯੂਨੀਵਰਸਿਟੀ ਨੂੰ ختم ਕਰਨੇ ਦੀ ਕੋਸ਼ਿਸ਼ ਕੀਤੀ ਜਾਣ ਡਈ ਹੈ। ਇਹ ਮਾਮਲਾ ਬਹੁਤ ਜ਼ਿਆਦਾ ਹਾਈਲਾਈਟ ਹੋਇਆ ਹੈ ਔਰ ਉਸੇ ਪੰਜਾਬ ਯੂਨੀਵਰਸਿਟੀ ਦੀ اک ਸ਼ੇਰਨੀ ਧੀ, ਜਿਹਦੀ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਹੜੀ ਕਿ ਪੁਲਿਸ ਅਫਸਰ ਨੂੰ ਕਹਿ ਰਹੀ ਹੈ, "ਮੇਰਾ ਹੱਥ ਛੱਡ ਦੇ, ਨਹੀਂ ਤੇ ਤੇਰਾ ਹਿਸਾਬ ਹੋਏਗਾ," ਕਿਉਂਕਿ ਉਹ ਉਸ ਯੂਨੀਵਰਸਿਟੀ ਦੀ ਸਟੂਡੈਂਟ ਸੀਗੀ, ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਣ ਵਾਸਤੇ ਗਈ ਸੀਗੀ। ਪਹਿਲੇ ਤੇ ਉਹਨੂੰ ਇਹ ਕਿਹਾ ਗਿਆ ਕਿ ਆਪਣਾ ID card ਦਿਖਾ, ਫਿਰ ਤੈਨੂੰ ਅੰਦਰ ਜਾਣ ਦਿੱਤਾ ਜਾਏਗਾ। ਜਦੋਂ ਉਹਨੇ ਆਪਣਾ ID card ਦਿਖਾਇਆ ਤੇ ਫਿਰ ਵੀ ਉਹਦੇ ਨਾਲ ਧੱਕਾ ਮੁੱਕੀ ਕੀਤੀ ਗਈ, ਜ਼ਬਰਦਸਤੀ ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਕੇਸ ਪੱਟੇ ਗਏ, ਜਿਸ ਤੋਂ ਬਾਅਦ ਗੁੱਸੇ 'ਚ ਉਹਨੇ ਇਹ ਗੱਲ ਕਹੀ। ਔਰ ਉਸ ਸ਼ੇਰਨੀ ਧੀ ਦਾ ਇਹ ਕਹਿਣਾ ਸੀਗਾ ਕਿ ਅਸੀਂ ਜਿੱਥੋਂ ਤੱਕ ਹੋ ਸਕੇਗਾ ਭਰਪੂਰ ਪ੍ਰੋਟੈਸਟ ਕਰਾਂਗੇ, ਅਸੀਂ ਪੰਜਾਬ ਯੂਨੀਵਰਸਿਟੀ ਨਹੀਂ ਜਾਣ ਦੇਵਾਂਗੇ, ਕਿਉਂਕਿ ਇਹ ਸਾਨੂੰ ਆਪਣੇ ਘਰ ਦੀ ਤਰ੍ਹਾਂ ਲੱਗਦੀ ਹੈ, ਘਰ ਵਰਗਾ ਮਾਹੌਲ ਹੈ ਪੰਜਾਬ ਯੂਨੀਵਰਸਿਟੀ ਦਾ, ਸਾਡੇ ਪੁਰਖਾਂ ਨੇ ਇਹ ਯੂਨੀਵਰਸਿਟੀ ਬਣਾਈ ਹੈ, ਅਸੀਂ ਆਪਣਾ ਹੱਕ ਲੈਣਾ ਜਾਣਦੇ ਹਾਂ। ਅੱਜ ਤੱਕ ਅਸੀਂ ਆਪਣਾ ਹੱਕ ਜਿਹੜਾ ਵਾ ਉਹ ਖੋਹਿਆ ਵਾ, ਸਾਨੂੰ ਦਿੱਤਾ ਨਹੀਂ ਗਿਆ ਹੈਗਾ। ਔਰ ਇਹ ਬਿਲਕੁਲ ਬਜਾ ਸੀਗਾ ਉਸ ਧੀ ਦਾ ਕਹਿਣਾ। ਸਿੱਖ ਕੌਮ ਉਹ ਕੌਮ ਹੈ ਜਿਹਨੇ ਸਭ ਤੋਂ ਜ਼ਿਆਦਾ ਯੋਗਦਾਨ ਪਾਇਆ ਹਿੰਦੁਸਤਾਨ ਦੀ ਆਜ਼ਾਦੀ ਦੇ ਵਿੱਚ, ਲੇਕਿਨ ਅੱਜ ਤੱਕ ਉਹਨਾਂ ਨੂੰ ਇੱਕ ਕੌਮ ਤਸਲੀਮ ਨਹੀਂ ਕੀਤਾ ਗਿਆ, ਉਹਨਾਂ ਦੀ ਜਿਹੜੀ ਅਲੱਗਾ ਦੇਸ਼ ਦੀ ਮੰਗ ਹੈ ਉਹ ਪੂਰੀ ਨਹੀਂ ਕੀਤੀ ਗਈ। ਉਸ ਤੋਂ ਵੱਡਾ ਜ਼ੁਲਮ ਇਹ ਹੈ ਕਿ ਉਹਨਾਂ ਨੂੰ ਉਹਨਾਂ ਦੇ ਹੱਕ ਨਹੀਂ ਦਿੱਤੇ ਜਾਂਦੇ, ਰਾਈਟਸ ਨਹੀਂ ਦਿੱਤੇ ਜਾਂਦੇ ਹੈਗੇ, ਜ਼ਿਆਦਤੀ ਕੀਤੀ ਜਾਂਦੀ ਹੈ, ਜਿਸ ਦੀ ਵਜ੍ਹਾ ਤੋਂ ਫਿਰ ਉਹ ਆਪਣਾ ਹੱਕ ਲੈਣ ਵਾਸਤੇ ਖੜੇ ਹੋ ਜਾਂਦੇ ਹੈਗੇ ਆ। ਵੀਰੋ, ਤੁਸੀਂ ਕੀ ਕਹਿੰਦੇ ਜੇ ਇਸ ਚੀਜ਼ ਦੇ ਬਾਰੇ ਜਿਹੜਾ ਪੰਜਾਬ ਯੂਨੀਵਰਸਿਟੀ ਨੂੰ ختਮ ਕੀਤਾ ਜਾਣ ਡਿਆ ਹੈਗਾ ਵੈ? ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਿਓ, ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ ਕਿ ਤੁਸੀਂ ਚਾਹੁੰਦੇ ਜੇ ਕਿ ਯੂਨੀਵਰਸਿਟੀ ختਮ ਹੋ ਜਾਏ ਜਾਂ ਫਿਰ ਇਹ ਯੂਨੀਵਰਸਿਟੀ ਕਾਇਮ ਰਵੇ। ਲਾਜ਼ਮੀ ਆਪਣੀ ਰਾਏ ਦਾ ਇਜ਼ਹਾਰ ਕਰਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।